ਮਾਝ ਮਹਿਲਾ ਪੰਜਵਾਂ। ਬਾਰਾਂਮਾਹ ਅੱਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰਿ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਆਪ ਤਿਆਗ ਬਿਨਤੀ ਕਰੈ, ਲੇਹੁ ਪ੍ਰਭੂ ਲੜ ਲਾਏ। ਜੋ ਹਰਿ ਕੰਤ ਮਿਲਾਈਆਂ, ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਵਿਨ ਦੂਜਾ ਕੋ ਨਹੀਂ, ਨਾਨਕ ਹਰਿ ਸ਼ਰਨਾਏ। ਅੱਸੂ ਸੁਖੀ ਵਸੰਦੀਆਂ, ਜਿਨ੍ਹਾਂ ਮਇਆ ਹਰਿ ਰਾਏ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਅੱਸੂ ਦੇ ਮਹੀਨੇ ਵਿੱਚ ਜੋ ਸੁਨੇਹਾ ਸੰਗਤ ਦੀ ਝੋਲੀ ਵਿੱਚ ਪਾਉਂਦੇ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਆ, ਅਸੁਨ ਪ੍ਰੇਮ ਉਮਾਹੜਾ, ਪ੍ਰੇਮ ਉਮੜ ਪਿਆ। ਕਿਉ ਮਿਲੀਐ ਹਰਿ ਜਾਏ, ਕਿਵੇਂ ਮੈਂ ਆਪਣੇ ਰੱਬ ਜੀ ਨੂੰ, ਸੱਚੇ ਪਾਤਸ਼ਾਹ ਜੀ ਨੂੰ ਮਿਲ ਸਕਦਾ? ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਮੈਨੂੰ ਕੋਈ ਮਿਲਾ ਦੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਪਰਮਾਤਮਾ ਨਾਲ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਸੁਣਿਆ ਜਿਹੜੇ ਸੰਤ ਹੁੰਦੇ ਐ, ਜਿਨ੍ਹਾਂ ਨੂੰ ਰੱਬ ਜੀ ਦਾ ਗਿਆਨ, ਰੱਬ ਜੀ ਦੀ ਸੋਝੀ ਹੁੰਦੀ ਹੈ, ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਪਿਆਰ ਹੁੰਦਾ ਤੇ ਉਹ ਪਿਆਰ ਦੀ ਪਰਿਭਾਸ਼ਾ ਨੂੰ ਸਮਝਦੇ ਆ, ਪ੍ਰੇਮੀਆਂ ਨੂੰ ਜਾਣਦੇ ਆ, ਸਮਝਦੇ ਆ। ਮੈਂ ਉਹਨਾਂ ਦੇ ਚਰਨੀਂ ਲੱਗਾ, ਜੇ ਉਹ ਮੈਨੂੰ ਵੀ ਰੱਬ ਜੀ ਦੇ ਦਰਸ਼ਨ ਕਰਾ ਦੇਣ, ਕਣ ਕਣ ਵਿੱਚ ਵਸਦਾ ਰੱਬ ਦਿਖਾ ਦੇਣ। ਵਿਣ ਪ੍ਰਭ ਕਿਉ ਸੁਖ ਪਾਈਐ। ਵਾਕਈ ਇਹ ਗੱਲ ਸਹੀ ਹੈ, ਜਿੰਨਾ ਚਿਰ ਰੱਬ ਦੀ ਜਗ੍ਹਾ ਸਾਡੀ ਸੁਰਤ ਵਿੱਚ ਨਹੀਂ ਵਸ ਜਾਂਦੀ, ਰੱਬ ਸਾਡੀ ਸੁਰਤ ਵਿੱਚ ਨਹੀਂ ਵਸ ਜਾਂਦਾ, ਓਨਾ ਚਿਰ ਸੁੱਖ ਵੀ ਨਹੀਂ ਵਸਦਾ। ਰੱਬ ਤੇ ਸੁੱਖ ਦੋਨੋਂ ਪੈਰਲਲ ਚੀਜ਼ਾਂ ਚੱਲਦੀਆਂ। ਜਾਂ ਤਾਂ ਸ਼ੈਤਾਨ ਹੋਏਗਾ, ਫਿਰ ਦੁੱਖ ਹੋਏਗਾ। ਜੇ ਰੱਬ ਜੀ ਹੋਣਗੇ, ਰੱਬ ਜੀ ਦਾ ਪਿਆਰ ਹੋਊਗਾ ਤਾਂ ਸੁੱਖ ਹੋਊਗਾ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਜਿਨ੍ਹਾਂ ਨੇ ਰੱਬ ਜੀ ਦਾ ਪ੍ਰੇਮ ਚੱਖ ਲਿਆ, ਆਲੇ ਦੁਆਲੇ ਵਸਦੇ ਰੱਬ ਜੀ ਨੂੰ ਦੇਖ ਲਿਆ ਇਹਨਾਂ ਸੁਰਤ ਕਰਕੇ, ਇਹਨਾਂ ਅੱਖਾਂ ਕਰਕੇ, ਤਾਂ ਕਹਿੰਦੇ ਉਹ ਤ੍ਰਿਪਤ ਹੋ ਜਾਂਦੇ ਆ, ਰੱਜ ਜਾਂਦੇ ਆ। ਆਪ ਤਿਆਗ ਬਿਨਤੀ ਕਰੈ, ਲੇਹੁ ਪ੍ਰਭੂ ਲੜ ਲਾਏ। ਰੱਬ ਜੀ, ਸਾਨੂੰ ਆਪਣੇ ਚਰਨਾਂ ਨਾਲ ਇਸੇ ਤਰ੍ਹਾਂ ਜੋੜੀ ਰੱਖਿਓ। ਰੱਬ ਜੀ ਦਾ ਮਤਲਬ ਉਹਦੇ ਗੁਣ, ਨਿਰਭਉ, ਨਿਰਵੈਰ, ਅਕਾਲ ਮੂਰਤ, ਉਹ ਗੁਣਾਂ ਨਾਲ ਜੁੜੇ ਰਹਿਣਾ। ਜੋ ਹਰ ਕੰਤ ਮਿਲਾਈਆਂ ਸੇ ਵਿਛੁੜ ਕਤੇ ਨਾ ਜਾਏ। ਜਿਹੜੀਆਂ ਰੱਬ ਜੀ ਨੇ ਆਪ ਮਿਲਾ ਲਈਆਂ ਨਾ ਜੀਵ ਇਸਤਰੀਆਂ, ਉਹ ਕਦੇ ਵਿਛੜਦੀਆਂ ਨਹੀਂ। ਘੜੀ ਮੁੜੀ ਉਹਨਾਂ ਨੂੰ ਮਿਲਣਾ ਨਹੀਂ ਪੈਂਦਾ। ਜਿਹੜੇ ਇੱਕ ਵਾਰੀ ਮਿਲ ਗਏ ਰੱਬ ਜੀ ਨੂੰ, ਤਾਂ ਉਹ ਤਾਂ ਮਿਲ ਹੀ ਗਏ ਉਹਨਾਂ ਵਿੱਚ। ਜੋ ਹਰ ਕੰਤ ਮਿਲਾਈਆਂ ਸੇ ਵਿਛੁੜ ਕਤੇ ਨਾ ਜਾਏ, ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨ ਆਏ। ਸਾਰਿਆਂ ਦੇ ਅੰਦਰ ਸਭ ਪਾਸੇ ਇੱਕੋ ਰੱਬ ਹੈ, ਹੋਰ ਕੋਈ ਨਹੀਂ ਹੈ। ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਜਿਨ੍ਹਾਂ ਤੇ ਰੱਬ ਜੀ ਦੀ ਕਿਰਪਾ ਹੋ ਜਾਂਦੀ ਹੈ, ਕਹਿੰਦੇ ਉਹ ਹਮੇਸ਼ਾ ਸੁਖੀ ਵਸਦੇ ਆ ਜੀਵ, ਹਮੇਸ਼ਾ ਜੀਵ ਇਸਤਰੀਆਂ ਉਹ ਸੁਖੀ ਵਸਦੀਆਂ। ਆਓ, ਸੁਖੀ ਵਸਣਾ ਤਾਂ ਰੱਬ ਜੀ ਨੂੰ ਆਪਣੇ ਜੀਵਨ ਵਿੱਚ ਜਗ੍ਹਾ ਦਿਓ, ਸਥਾਨ ਦਿਓ ਰੱਬ ਜੀ ਨੂੰ, ਕਿਉਂਕਿ ਸੋ ਥਾਨ ਸੁਹਾਵਾ ਰਾਮ ਰਾਜੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ। ਉਸ ਥਾਨ, ਉਹ ਜਗ੍ਹਾ, ਉਹ ਮਨੁੱਖ, ਉਸ ਆਤਮਾ ਪਵਿੱਤਰ ਹੋ ਜਾਂਦੀ ਆ। ਆਓ ਆਪਣੀਆਂ ਆਤਮਾਵਾਂ ਨੂੰ ਪਵਿੱਤਰ ਕਰੀਏ, ਸੁਰਤ ਨੂੰ ਘੜੀਏ, ਸੁਰਤ ਘੜੀਏ ਸ਼ਬਦ ਸੱਚੀ ਟਕਸਾਲ। ਆਓ ਜੀ, ਸਤਿਗੁਰੂ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।